ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜੇ ਕੋਈ ਵੀਰ ਇੱਥੇ ਨਹੀਂ ਪਹੁੰਚ ਸਕਦਾ ਤੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਦੇ ਪਸ਼ੂ ਲੈ ਜਾਓ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 99144 394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਅੱਜ ਇੱਕੋ ਹੀ ਗਾਂ ਜੇ ਫਿਰ?
ਹਾਂਜੀ ਵੀਰ ਜੀ, ਇੱਕੋ ਹੀ ਹਰਪ੍ਰੀਤ ਜੀ।
ਬੱਚਾ ਨਹੀਂ ਹੈਗਾ ਇਹਦਾ?
ਬੱਚਾ ਹਰਪ੍ਰੀਤ ਜੀ ਸੂਈ ਨੂੰ 20 ਕੁ ਦਿਨ ਹੋ ਗਏ ਆ ਤੇ ਬੱਚੇ ਦੀਆਂ ਵੀਡੀਓ ਪਾ ਦਾਂਗੇ, ਬੱਚਾ ਮਰਿਆ ਦਿੱਤਾ ਵੈੜ ਨੇ।
ਅੱਛਾ ਅੱਛਾ, ਬੱਚਾ ਮਰਿਆ ਦਿੱਤਾ ਇਹਨੇ।
ਹਾਂਜੀ, ਅਜੇ ਬਹਿੰਦੀ ਆ, ਗੰਦ ਗੁੰਦ ਮਾਰਦੀ ਆ ਵੀਰ ਜੀ।
ਅੱਛਾ ਠੀਕ ਹੈ।
ਹਾਂਜੀ,
ਤੇ ਉਸ ਤਰ੍ਹਾਂ ਹੁਣ ਦੁੱਧ ਕਿੰਨਾ ਇਹਦੇ ਕੋਲ
ਦੁੱਧ ਹੁਣ 11 ਕਿਲੋ ਹੋਊਗਾ।
ਹੈਗਾ? ਪੱਕਾ ਦੁੱਧ ਦੋ ਟਾਈਮ ਚਵਾ ਦੋਗੇ ਘਰੋਂ?
ਹਾਂਜੀ, ਇੱਥੇ ਚਵਾ ਕੇ ਦਾਂਗੇ ਹਰਪ੍ਰੀਤ ਜੀ।
ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ।
ਹਾਂਜੀ ਹਾਂਜੀ, ਇੱਥੇ ਆਪਣੀ ਸਾਡੇ ਕਿੱਲੇ ਤੇ ਤਸੱਲੀ ਕਰੇ ਵੀਰ ਜੀ ਜਿਹੜਾ।
ਠੀਕ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਇਹ ਆ ਵੀ ਹੈਗੀ ਕ੍ਰੋਸ ਪੰਚ ਆ, ਫੈਟ ਵੀ ਚੰਗੀ ਹੁੰਦੀ ਇਹਨਾਂ ਦੀ ਤੇ ਕੋਈ ਗਰਮੀ ਦੀ ਪ੍ਰਭਾਵ ਨਹੀਂ ਹੁੰਦੀ। ਲੈ ਜਾਓ ਵੀਰ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਹੈ। ਬਾਕੀ ਸੂਈ ਸਵਾਈ ਇਹ ਕਿਹੜੀ ਮੰਡੀ 'ਚ ਵੱਜੀ ਆ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਉਸ ਤਰ੍ਹਾਂ ਵੀਰ ਜੀ ਚਵਾ ਚੂ ਓਕੇ ਹੀ ਆ।
ਆਪਾਂ ਵਿਖਾ ਹੀ ਦੇਣਾ ਹਰਪ੍ਰੀਤ ਜੀ, ਮਿੰਟ ਤੇ ਦੋ ਲੱਗਣੇ।
ਚਲੋ ਦਿਖਾ ਦੇ ਫਿਰ। ਗਾੜੀ ਪਹਾੜਾ ਪਾ ਕੇ ਤੇ ਬਸ ਇਸ ਤਰ੍ਹਾਂ ਜਿਹੜੀ ਆ ਰੱਸੀ ਪਾ ਲੈਣੀ ਆ।
ਥਣ ਇਹਦੇ ਦੇਖ ਸਕਦੇ ਆਪਾਂ ਇੱਕ ਵਾਰੀ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਕਰਦੇ ਥਣ। ਤੇ ਅਗਲੇ ਥਣਾਂ ਦਾ ਚਵਾ ਸਾਰੀ ਚੋ ਲੈਣੀ ਵੀਰ ਜੀ।
ਚੋਣ ਹੱਥ ਜੀ।
ਟਾਈਮ ਜਿਹੜਾ ਸ਼ਾਮ ਦਾ ਜਿਹੜਾ ਚਵਾਈ ਦਾ ਟਾਈਮ ਹੀ ਹੋ ਗਿਆ, ਉਸ ਤਰ੍ਹਾਂ ਹੀ ਚੋਣੀ ਹੈ, ਕਹਿੰਦੇ ਇਸ ਤਰ੍ਹਾਂ ਹੀ ਖਾਲੀ ਕਰ ਦਿੰਦੇ ਆ। ਤੇ ਬਾਕੀ ਬੇਨਤੀ ਇਹ ਵੀ ਇਹ ਕੋਈ ਆਪਾਂ ਤੁਹਾਨੂੰ ਮਿਲਕਿੰਗ, ਲਾਈਵ ਮਿਲਕਿੰਗ ਨਹੀਂ ਕਰਾਉਂਦੇ, ਸਿਰਫ ਜਿਹੜਾ ਚਵਾ ਹੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦਾ ਚਵਾ ਵਾ, ਠੰਡੀ ਸੀਲ ਆ ਜਾਂ ਕਿੱਦਾਂ। ਤੇ ਪਿਛਲੇ ਥਣਾਂ ਦਾ ਵੀ ਚਵਾ ਇੱਕ ਵਾਰੀ ਦੇਖ ਸਕਦੇ।
ਚੋਣ ਚਾਣ ਬੜੀ ਹੈ।
ਠੀਕ ਹੈ।
ਬਾਕੀ ਸ਼ਾਮ ਦਾ ਟਾਈਮ ਹੁਣ ਥੋੜਾ ਮੱਖੀ ਵੀ ਪੈਣ ਲੱਗ ਪਈ ਹੈ ਪਸ਼ੂਆਂ ਨੂੰ।
ਮੱਖੀ ਕਰਕੇ ਦਈ ਹੈ ਜੀ।
ਠੀਕ ਹੈ। ਇਹ ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ। ਚਵਾਈ ਤੁਸੀਂ ਆਪਣੀ ਦੋ ਟਾਈਮ ਕਰਕੇ ਹੀ ਖੜਨੀ ਆ, ਭਾਵੇਂ ਤਿੰਨ ਟਾਈਮ ਕਰੋ, ਉਹ ਤੁਹਾਡੇ ਤੇ ਆ। ਤੇ ਮੁੱਲ ਫਿਰ ਵੀਰ ਜੀ ਕਿੰਨਾ ਰੱਖਣਾ?
ਐਨ ਮੁੱਲ ਵੀ ਜਾਇਜ਼ ਹੀ ਯਾਰ ਰੁਪਈਆ, ਐਨ ਨੁੱਚੜ ਨੱਚੜ ਜਾਂਦੀ।
ਠੀਕ ਹੈ।
ਹਾਂਜੀ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ 32,000 ਰੁਪਈਆ।
32,000 ਨਹੀਂ, ਜਾਇਜ਼ ਕਰੀਏ ਕੋ।
30 ਦੀ ਦੇ ਦੀ।
ਹਾਂਜੀ, ਜੈਸ ਨੋ ਕਰ ਦੋ, ਕਿੰਨੇ ਦੀ ਕਰਨੀ?
30 ਦੀ ਦੇ ਦੀ। 28,000।
ਅੱਛਾ, 28,000 ਦੀ।
ਹਾਂਜੀ, ਉਹ ਚੋਂ ਕੋਈ ਛੋਟ ਛੱਪਾ ਕਰਦਾ ਹੈ।
ਠੀਕ ਹੈ। ਤੇ ਦੁੱਧ ਜਿਹੜਾ ਵਾ ਘਰੋਂ 11 ਲੀਟਰ ਘਰੋਂ ਚਵਾ।
ਦੁੱਧ ਇਹਦੀ 11-12 ਕਿਲੋ ਹੱਥ ਜੀ ਚਵਾ ਕੇ ਸਾਡੇ ਕਿੱਲੇ ਦੇ ਕੋਈ ਚੋ ਕੇ ਲਵੇ ਦੋ ਟਾਈਮ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈ ਸਵਾਈ ਆਪਦੀ ਚੋ ਕੇ ਖੜੇ।
ਹਾਂਜੀ ਹਾਂਜੀ, ਆਪਣੀ ਚੋ ਕੇ ਖੜੋ, ਇਹ ਕਿਹੜੀ ਮੰਡੀ 'ਚ ਬੱਝੀ ਆ, ਘਰੇ ਬੱਝੀ ਆ, ਜੋ ਵੀ ਕੁਛ ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।